ਹਰ ਇੱਕ ਰੇਡ ਸੌ ਦੀ, ਮਾਲੇ ਦੀ ਹਰ ਇੱਕ ਰੇਡ ਸੌ ਦੀ। ਇਹ ਹੈ ਲੱਭੂ, ਪਰ ਆ ਕੀ ਬਣ ਗਿਆ?
ਜਿਹੜੇ ਜਿਹੜੇ ਕਹਿੰਦੇ ਵੀ ਜਲਬੇੜੇ ਟੀਮ ਅੱਜ ਬਹੁਤ ਵੱਡੀ ਟੀਮ ਬਣ ਕੇ ਆਈ ਹੈ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਸਾਡੇ ਐਨ ਆਰ I ਭਰਾ ਹੈ ਮਨੀ ਗਿੱਲ ਹੈ, ਯੂ ਐਸ ਏ ਦੀ ਧਰਤੀ, ਬਰੇ ਸਾਹਿਬ ਪਿੰਡ ਹੈ ਮਨੀ ਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਪਲੇਅਰ ਪਲੇਅਰਾਂ ਨੂੰ ਬੇਨਤੀ ਹੈ ਸਾਡੀ ਹੱਥ ਬੰਨ ਕੇ, ਇਹ ਕਹਿੰਦੇ ਵੀ ਇਧਰ ਕਹਿੰਦੇ ਵੀ ਇਹ ਜਾਣ ਕੇ ਆ ਸੈਂਟਰ ਲਾਈਨ ਤੋਂ ਕਹਿੰਦੇ ਆ ਰੇਡਰ ਜਾਣ ਕੇ ਬਾਹਰ ਗਿਆ।
ਛੋਟੇ ਨੇ ਜੱਫਾ ਲਾਇਆ ਸੀਗਾ ਜੀ।
ਆ ਗੱਲ ਕਰ ਲਓ ਬਾਈ, ਉਹ ਬਾਈ ਇੱਧਰ ਗੱਲ ਕਰ ਲੈ।
ਸੰਦੀਪ ਜੀ, ਸੰਦੀਪ, ਛੋਟੇ ਝਾੜੂ ਨੇ ਜੱਫਾ ਲਾਇਆ ਸੀ, ਨੋਟ ਕਰ ਲਿਓ।
ਅਸੀਂ ਤਾਂ ਦੇਖੋ ਪ੍ਰਬੰਧ ਕਰਨ ਵਾਲੇ ਆ। ਹੁਣ ਜਦੋਂ ਐਂਡ ਤੇ ਆ ਕੇ ਖਿਡਾਰੀ ਬੇਈਮਾਨ ਹੋ ਜਾਣਾ, ਉਹਦਾ ਕੋਈ ਹੱਲ ਨਹੀਂ। ਮੈਚ ਜਲਵੇੜਾ ਜਿੱਤਿਆ ਪਿਆਗਾ, ਰੌਲਾ ਬੈਸਟ ਦਾ ਪੱਚੀ ਹਜ਼ਾਰ ਦਾਗਾ। ਇਹਨਾਂ ਨੇ ਪੱਚੀ ਹਜ਼ਾਰ ਲੈਣ ਪਿੱਛੇ ਦੁਬਾਰੇ ਰੇਡ ਨਹੀਂ ਪਾਉਂਦੇ। ਅਸੀਂ ਆਖਿਆ ਵੀ ਰੇਡ ਪਾਓ ਤੇ ਮੈਚ ਖੇਡੋ। ਇਹ ਹੁਣ ਆਕੜ ਦਿਖਾਉਂਦੇ ਨੇ ਸਾਨੂੰ ਵੀ ਅਸੀਂ ਗਰਾਊਂਡ ਛੱਡ ਕੇ ਜਾਂਦੇ ਆ। ਪ੍ਰਬੰਧਕ ਸਾਡਾ ਆਪਣੇ ਪਿੰਡ ਦੀ ਟੀਮ ਨਹੀਂ। ਜਿਹੜਾ ਆ ਤੁਸੀਂ ਸੁਣਦੇ ਹੋ ਸਾਰੇ ਦਰਸ਼ਕ ਵੀਰ, ਜਿਹੜਾ ਗਰਾਊਂਡ ਛੱਡ ਕੇ ਜਾਊਗਾ ਉਹਨੂੰ ਗਰਾਊਂਡ ਦੀ ਸਹੁੰ ਆ। ਜਿਹੜਾ ਗਲਤ ਗਲਤ ਫੈਸਲਾ ਲੈ ਕੇ ਇੱਥੇ ਸਾਨੂੰ ਆਕੜ ਦਿਖਾਉਂਦਾ ਮੈਂ ਗਰਾਊਂਡ ਛੱਡ ਕੇ ਜਾਣਾ। ਜੇ ਦੋਨੇ ਟੀਮਾਂ ਚੋਟੀ ਦੀਆਂ, ਰੇਡ ਪਾਓ, ਫੈਸਲਾ ਹੋ ਜੂ। ਮੈਚ ਜਿੱਤਿਆ ਪਿਆ ਸਿਰਫ ਦਾ ਬੈਸਟ ਦਾ ਰੌਲਾ ਗਾ।
ਹੈਲੋ, ਹੈਲੋ। ਬਾਈ ਜੀ। ਸੈਕਟਰੀ ਸਾਹਿਬ, ਬੈਸਟਾਂ ਦਾ ਰੌਲਾ ਹੀ ਖਤਮ ਕਰ ਦਿਓ ਵੀ ਬੈਸਟਾਂ ਵਾਲਾ ਅਗਲੇ ਸਾਲ ਵਿੱਚ ਜੋੜ ਦਿਆਂਗੇ ਹੋਰ।
ਰੇਡ
ਬੈਸਟਾਂ ਨੂੰ ਕੋਈ ਇਨਾਮ ਨਹੀਂ ਦਿੰਦੇ ਫਿਰ। ਬੈਸਟ ਰੇਡਰਾਂ ਨੂੰ ਵੀ, ਬੈਸਟ ਰੇਡਰਾਂ ਨੂੰ ਕੋਈ ਇਨਾਮ ਹੀ ਨਹੀਂ ਦਿੰਦੇ ਫਿਰ।
ਰੇਡਰ ਦਾ ਰੇਡਰ ਦਾ ਜਿਹੜਾ ਰੇਡਰ ਦਾ ਬੈਸਟ ਦੇਣਾ ਸੀ।
ਇਹ ਤੁਸੀਂ ਜਿਹੜੀ ਇਨਾਮ ਹੈ ਉਹ ਰੱਖਿਆ ਗਿਆ।
ਇੱਕ ਮਿੰਟ ਜੀ, ਜਿਹੜਾ ਬੈਸਟ
ਬੈਸਟ ਰੇਡਰਾਂ ਨੂੰ ਅਗਲੇ ਸਾਲ ਦੇ ਵਿੱਚ ਪਾ ਦਿਆਂਗੇ ਇਹ ਨਾ। ਬਾਈ ਜੇ ਐਂ ਕਰਦੇ ਰਹੇ ਤੁਸੀਂ, ਓਪਨ ਕਬੱਡੀ ਵਾਲੇ ਰਖਾਉਣੋਂ ਹਟ ਜਾਣਗੇ ਮੈਚ। ਬਾਈ ਜੀ, ਪਲੀਜ਼ ਤੁਹਾਨੂੰ ਬੇਨਤੀ ਹੈ ਦੋਨਾਂ ਨੂੰ, ਟੀਮਾਂ ਨੂੰ, ਤੁਸੀਂ ਸਤਿਕਾਰ।
ਇੱਕ ਮਿੰਟ। ਅਸੀਂ ਬਾਈ ਕਮੈਂਟਰੀ ਨੇ ਫੈਸਲਾ ਕਰਿਆ, ਮੈਚ ਜਮਾ ਸਹੀ ਚੱਲੀ ਜਾਂਦਾ। ਮੈਚ ਜਲਵੇੜਾ ਜਿੱਤ ਗਿਆ, ਰੇਡਰ ਦਾ ਅਸੀਂ ਕੈਨਸਲ ਕਰਦੇ ਹਾਂ, ਅਗਲੇ ਟੂਰਨਾਮੈਂਟ 'ਚ ਪਾਵਾਂਗੇ, ਸਟਾਪਰ ਨੂੰ ਦੇਵਾਂਗੇ। ਕਿਉਂ ਸਹਿਮ ਤੋਂ ਜਲੂਸ ਕੱਢਦੇ ਨੇ? ਇੱਥੇ ਹੀ ਰੱਖਾਂਗੇ ਇਨਾਮ, ਜਦੋਂ ਬੇਈਮਾਨ ਨੇ ਦਿੰਦੇ ਹੀ ਨਹੀਂ ਬਾਈ ਕਿਸੇ ਨੂੰ। ਤੁਹਾਡੇ ਨਾਲ ਫੈਸਲਾ ਸਾਡਾ।